ਦੋਸਤੋ, ਪਿਛਲੇ ਦਿਨੀਂ ਤੁਹਾਡੇ ਨਾਲ ਸਬਜ਼ੀਆਂ ਤੇ ਫਲਾਂ ਜਾਂ ਹੋਰ ਖੇਤੀਬਾੜੀ ਬਾਰੇ ਕੁਝ ਵੀਡੀਓ ਸਾਂਝੀਆਂ ਕੀਤੀਆਂ। ਤੁਸੀਂ ਉਸ ਨੂੰ ਭਰਵਾਂ ਹੁੰਗਾਰਾ ਦਿੱਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਲਾਈਕ ਕੀਤਾ ਹੈ, ਸ਼ੇਅਰ ਕੀਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਫਿਰ ਉਸ ਤਰੀਕੇ ਨਾਲ ਹੀ ਇੱਕ ਵਿਸ਼ੇ ਉੱਤੇ ਕੁਝ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਤੇ ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਮੈਂ ਇਹਨਾਂ ਵਿਸ਼ਿਆਂ ਦਾ ਕੋਈ ਬਹੁਤਾ ਮਾਹਰ ਨਹੀਂ। ਮੇਰਾ ਮਕਸਦ ਇਹ ਹੁੰਦਾ ਹੈ ਕਿ ਤੁਹਾਨੂੰ ਸਹੀ ਰਸਤੇ ਤੋਰਿਆ ਜਾਵੇ। ਬਹੁਤ ਸਾਰੇ ਦੋਸਤਾਂ ਦੇ ਫੋਨ ਆਏ ਨੇ ਤੇ ਉਸ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਮਾਮਲਿਆਂ ਵਿੱਚ ਹਾਲੇ ਕਾਫੀ ਦੋਸਤ ਚੁਰਸਤੇ ਵਿੱਚ ਖੜ੍ਹੇ ਹੈ ਜਾਣਕਾਰੀ ਦੇ ਪੱਖੋਂ। ਸੋ ਇਸ ਲਈ ਸਹੀ ਰਸਤੇ ਤੇ ਤੋਰਨ ਦੀ ਇੱਕ ਕੋਸ਼ਿਸ਼ ਹੈ। ਇੱਕ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੋਸਤਾਂ ਨੇ ਵੱਡੇ ਪੱਧਰ ਦੇ ਉੱਤੇ ਫਲਾਂ ਦੀ ਕਾਸ਼ਤ ਕਰਨੀ ਹੈ ਜਾਂ ਸਬਜ਼ੀ ਦੀ ਕਾਸ਼ਤ ਬਾਰੇ ਪੁੱਛ ਰਹੇ ਹੈ, ਉਹਨਾਂ ਲਈ ਇਹ ਸੁਝਾਅ ਹੈ ਕਿ ਉਹ ਸਹੀ ਰਸਤੇ ਚੱਲ ਕੇ ਸਭ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਜਿਹੜਾ ਬਾਗਬਾਨੀ ਵਿਭਾਗ ਪੰਜਾਬ ਦੇ ਅਧਿਕਾਰੀ ਆ, ਉਹਨਾਂ ਨਾਲ ਸੰਪਰਕ ਕਰਨ, ਜਿੱਥੇ ਸਾਨੂੰ ਸਹੀ ਜਾਣਕਾਰੀ ਮਿਲੇਗੀ ਤੇ ਕਿੱਥੋਂ ਅਸੀਂ ਪੌਦੇ ਲੈਣੇ ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਮਿਲੇਗੀ। ਨਾਲ ਨਾਲ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਹੈ, ਬਹੁਤ ਸਾਰੀਆਂ ਸਬਸਿਡੀਜ਼ ਨੇ, ਉਹਨਾਂ ਬਾਰੇ ਵੀ ਸਾਨੂੰ ਪਤਾ ਲੱਗੇਗਾ। ਇਸ ਕਰਕੇ ਕਿਉਂਕਿ ਖਿਲਾਰਾ ਬਹੁਤ ਪਿਆ ਹੋਇਆ ਹੈ, ਅਸੀਂ ਕਈ ਵਾਰੀ ਸੋਸ਼ਲ ਮੀਡੀਆ ਤੇ ਵੇਖ ਕੇ ਜਾਂ ਕਿਸੇ ਪ੍ਰਾਈਵੇਟ ਨਰਸਰੀਆਂ ਦੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਉੱਥੋਂ ਅਸੀਂ ਪੌਦੇ ਲੈ ਲੈਂਦੇ ਹਾਂ ਜਾਂ ਫੋਟੋਆਂ ਵੇਖ ਲੈਂਦੇ ਹਾਂ ਵੀ ਇਸ ਤਰ੍ਹਾਂ ਦੇ ਪੌਦੇ ਸਾਨੂੰ ਮਿਲ ਜਾਣਗੇ, ਔਨਲਾਈਨ ਮੰਗਵਾ ਲੈਂਦੇ ਹਾਂ ਤੇ ਪਰ ਫਿਰ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਅੱਜ ਆਪਾਂ ਗੱਲ ਕਰਾਂਗੇ ਅੰਗੂਰਾਂ ਦੇ ਮਾਮਲੇ ਵਿੱਚ। ਵੈਸੇ ਕਈ ਦੋਸਤ ਪੁੱਛਦੇ ਨੇ ਕੋਈ ਇਸ ਤਰ੍ਹਾਂ ਦੀ ਕੋਈ ਬੇਲ ਅੰਗੂਰਾਂ ਦੀ ਹੋਵੇ ਜਿਸ ਤਰ੍ਹਾਂ ਦੇ ਸਾਡੇ ਆਫ ਸੀਜ਼ਨ ਫਲ ਆਉਂਦਾ ਬਾਜ਼ਾਰ ਦੇ ਵਿੱਚ। ਦੋਸਤੋ, ਇਹ ਸਪਸ਼ਟ ਹੈ ਕਿ ਉਸ ਤਰ੍ਹਾਂ ਦੀ ਕੁਆਲਿਟੀ ਸਾਡੇ ਨਹੀਂ ਬਣਦੀ ਗੀ। ਉਹ ਕੁਆਲਿਟੀ ਜ਼ਿਆਦਾਤਰ ਮਹਾਰਾਸ਼ਟਰ ਦੇ ਵਿੱਚੋਂ ਆਉਂਦਾ ਹੈ, ਜਿਹੜਾ ਭਾਰਤ ਦਾ 75% ਅੰਗੂਰ ਉੱਥੇ ਪੈਦਾ ਹੁੰਦਾ ਹੈ। ਇਸ ਕਰਕੇ ਜਿਹੜੀਆਂ ਵੈਰਾਈਟੀਆਂ ਸਾਨੂੰ ਉਹੀ ਲਾਉਣੀਆਂ ਚਾਹੀਦੀਆਂ ਜੋ ਪੰਜਾਬ ਦੇ ਲਈ ਪੰਜਾਬ ਖੇਤੀਬਾੜੀ ਵਿਭਾਗ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਕੀਤੀਆਂ ਗਈਆਂ, ਕਿਉਂਕਿ ਉਹ ਹੀ ਵੈਰਾਈਟੀਆਂ ਸਹੀ ਤਰੀਕੇ ਨਾਲ ਇੱਥੇ ਹੋ ਸਕਦੀਆਂ, ਕੁਆਲਿਟੀ ਬਣ ਸਕਦੀ ਹੈ। ਇਸ ਕਰਕੇ ਤੁਸੀਂ ਯਕੀਨਨ ਇਹਨਾਂ ਜਿਹੜੇ ਸੰਸਥਾਵਾਂ ਨਾਲ ਸੰਪਰਕ ਕਰੋ ਤੇ ਉੱਥੇ ਪੌਦੇ ਲਓ। ਅੱਜ ਆਪਾਂ ਘਰੇਲੂ ਬਗੀਚੀ ਵਿੱਚ ਅੰਗੂਰਾਂ ਦੀ ਕਾਸ਼ਤ ਆਪਾਂ ਕਰਨੀ ਹੈ ਤੇ ਉਹਦੇ ਲਈ ਕਿਹੜੀਆਂ-ਕਿਹੜੀਆਂ ਕਿਸਮਾਂ ਸਾਡੇ ਕੋਲੇ ਉਪਲਬਧ ਨੇ, ਉਹਨਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪੰਜ ਕਿਸਮਾਂ ਯੂਨੀਵਰਸਿਟੀ ਵੱਲੋਂ ਸੁਝਾਈਆਂ ਗਈਆਂ। ਪਹਿਲੀ ਹੈ ਜੀ ਸੁਪੀਰੀਅਰ ਸੀਡਲੈਸ, ਭਾਵ ਇਹ ਬਗੈਰ ਬੀਜ ਤੋਂ ਹੈ। ਇਹ 2017 ਦੇ ਵਿੱਚ ਇਹ ਕਿਸਮ ਦੀ ਖੋਜ ਕੀਤੀ ਗਈ ਹੈ।
ਇਹਦੀਆਂ ਬੇਲਾਂ ਦਰਮਿਆਨੇ ਫੈਲਾਅ ਵਾਲੀਆਂ ਹੁੰਦੀਆਂ ਤੇ ਗੁੱਛੇ ਵੀ ਦਰਮਿਆਨੇ ਹੁੰਦੇ ਆ। ਅੰਗੂਰਾਂ ਦਾ ਆਕਾਰ ਵੱਡਾ ਹੁੰਦਾ ਹੈ। ਜਿਸ ਨੂੰ ਦੱਸ ਚੁੱਕੇ ਹਾਂ ਵੀ ਇਹਦੇ ਵਿੱਚ ਬੀਜ ਨਹੀਂ ਹੁੰਦੇਗੇ ਤੇ ਜਿਹੜੇ ਅੰਗੂਰ ਹੈ ਉਹ ਸੁਨਹਿਰੀ ਰੰਗ ਦੇ ਹੁੰਦੇ ਆ ਤੇ ਇਹ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਜਿਹੜਾ ਔਸਤ ਝਾੜ ਹੈ ਇਹਦਾ, ਇਹ ਲਗਭਗ 22 ਕਿਲੋ ਪ੍ਰਤੀ ਵੇਲ ਹੈ। ਤੇ ਅਗਲੀ ਕਿਸਮ ਸਾਡੇ ਕੋਲ ਹੈਗੀ ਹੈ ਪੰਜਾਬ MACS purple. ਇਹ 2008 ਦੇ ਵਿੱਚ ਖੋਜੀ ਗਈ ਹੈ ਤੇ ਇਹ ਕਿਸਮ ਜ਼ਿਆਦਾਤਰ ਜੂਸ ਲਈ ਵਰਤੀ ਜਾਂਦੀ ਹੈ। ਇਸ ਦੇ ਵਿੱਚ 60-65% ਜਿਹੜਾ ਹੈ ਜੂਸ ਦੀ ਮਾਤਰਾ ਹੁੰਦੀ ਹੈ ਤੇ ਇਹਦੇ ਅੰਗੂਰਾਂ ਦੇ ਵਿੱਚ ਬੀਜ ਹੁੰਦੇ ਆ ਤੇ ਇਹ ਪੱਕਣ ਦੇ ਉੱਤੇ ਜਾਮਣੀ ਰੰਗ ਦੇ ਹੋ ਜਾਂਦੇ ਆ ਤੇ ਇਸ ਦਾ ਔਸਤਨ ਝਾੜ ਜਿਹੜਾ ਹੈਗਾ ਉਹ 25 ਕਿਲੋ ਪ੍ਰਤੀ ਵੇਲ ਹੈ। ਅੱਗੇ ਸਾਡੇ ਕੋਲੇ ਫਲੇਮ ਸੀਡਲੈਸ ਹੈ, ਜਿਹੜੀ ਕਿਸਮ ਦੀ ਖੋਜ 2000 ਦੇ ਵਿੱਚ ਹੋਈ ਹੈ ਤੇ ਇਹਦੇ ਜਿਹੜੇ ਅੰਗੂਰ ਹੈ ਇਹ ਵੱਡੇ ਆਕਾਰ ਦੇ ਹੁੰਦੇ ਆ, ਹਲਕੇ ਜਾਮਣੀ ਰੰਗ ਦੇ ਹੁੰਦੇ ਆ ਤੇ ਇਹਦਾ ਜਿਹੜਾ ਔਸਤਨ ਝਾੜ ਹੈ ਇਹ 27 ਕਿਲੋ ਪ੍ਰਤੀ ਵੇਲ ਹੈ। ਉਸ ਤੋਂ ਬਾਅਦ ਬਿਊਟੀ ਸੀਡਲੈਸ ਹੈ। ਇਹ ਬਹੁਤ ਪੁਰਾਣੀ ਕਿਸਮ ਹੈ, 1968 ਦੀ ਇਸ 'ਤੇ ਖੋਜ ਹੋਈ ਹੈ ਤੇ ਇਹ ਦੱਖਣੀ ਪੱਛਮੀ ਜ਼ਿਲ੍ਹਿਆਂ ਲਈ, ਇਹ ਮੰਨ ਕੇ ਤੁਸੀਂ ਬਠਿੰਡਾ, ਮਾਨਸਾ, ਫਰੀਦਕੋਟ ਇਸ ਏਰੀਏ ਦੇ ਲਈ ਢੁਕਵੀਂ ਹੈ। ਇਹਦੇ ਫਲ ਦਾ ਰੰਗ ਜਿਹੜਾ ਗੂੜ੍ਹਾ ਜਾਮਣੀ ਹੁੰਦਾ ਹੈ, ਗੁੱਛੇ ਦਰਮਿਆਨੇ ਹੁੰਦੇ ਆ, ਗੁੰਦਵੇਂ ਹੁੰਦੇ ਆ ਤੇ ਇਹਦਾ ਜਿਹੜਾ ਝਾੜ ਹੈ ਉਹ 25 ਕਿਲੋ ਪ੍ਰਤੀ ਵੇਲ ਹੈ। ਸਭ ਤੋਂ ਪੁਰਾਣੀ ਜਿਹੜੀ ਸਾਡੇ ਕੋਲ ਅੰਗੂਰਾਂ ਦੀ ਕਿਸਮ ਹੈਗੀ ਆ ਉਹ ਪਰਲਟ ਹੈ। ਇਹ 1967 ਦੇ ਵਿੱਚ ਖੋਜੀ ਗਈ ਹੈ ਤੇ ਗੁੱਛੇ ਦਰਮਿਆਨੇ ਤੋਂ ਲੰਬੇ ਹੁੰਦੇ ਆ। ਇਹ ਸਰਬਤੀ ਰੰਗ ਇਹਦਾ ਹੁੰਦਾ ਹੈ ਤੇ ਇਹ ਵੀ ਬੀਜ ਤੋਂ ਰਹਿਤ ਹੈ ਜੀ। ਇਹ ਕਿਸਮ ਵੀ ਜੂਨ ਦੇ ਪਹਿਲੇ ਹਫ਼ਤੇ ਪੱਕਦੀ ਹੈ ਤੇ ਇਹਦੀ ਜਿਹੜਾ ਝਾੜ ਹੈ ਉਹ 25 ਕਿਲੋ ਪ੍ਰਤੀ ਬੇਲ ਹੋ ਜਾਂਦਾ ਹੈ। ਇਹ ਸੀ ਦੋਸਤੋ ਕੁਝ ਕਿਸਮਾਂ, ਪਰ ਫਿਰ ਵੀ ਜੇਕਰ ਤੁਹਾਡੇ ਕੋਲ ਇਹਨਾਂ ਕਿਸਮਾਂ ਵਿੱਚੋਂ ਕੋਈ ਕਿਸਮ ਲੱਗੀ ਹੋਈ ਹੈ ਤੇ ਜਾਂ ਕੋਈ ਹੋਰ ਵੀ ਵਧੀਆ ਕੁਆਲਿਟੀ ਦਾ ਅੰਗੂਰ ਤੁਹਾਡੇ ਕੋਲ ਲੱਗਿਆ ਹੋਇਆ ਹੈ, ਤਾਂ ਉਹ ਵੀ ਇੱਕ ਸਮਾਂ ਆ ਗਿਆ, ਉਹਦੀਆਂ ਕਲਮਾਂ ਅਸੀਂ ਕੱਟ ਕੇ ਲਾ ਸਕਦੇ ਹਾਂ। ਤੇ ਜਿਹੜੀਆਂ ਪੁਰਾਣੀਆਂ ਵੇਲਾਂ ਖੜੀਆਂ ਉਹਨਾਂ ਦੀ ਕਾਂਟ ਛਾਂਟ ਕਰਨੀ, ਉਹਦੇ ਬਾਰੇ ਮੈਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਸਾਂਝੀ ਕਰਾਂਗਾ। ਸੋ ਤੁਸੀਂ ਹੁਣ ਮੌਕਾ ਹੈ ਕਿ ਇਹ ਜਿਹੜੀਆਂ ਵੇਲਾਂ ਹੈ ਇਹ ਤੁਸੀਂ ਲੈ ਲਓ, ਜਿਹੜੀਆਂ ਸੰਸਥਾਵਾਂ ਤੋਂ ਤੁਹਾਨੂੰ ਨੇੜਲੀਆਂ ਤੋਂ ਮਿਲਦੀਆਂ। ਕਈ ਦੋਸਤ ਇਹੀ ਪੁੱਛਦੇ ਨੇ ਕਿ ਸਬਜ਼ੀਆਂ ਦੇ ਬੀਜ ਜਾਂ ਫਲਾਂ ਦੇ ਬੀਜ ਕਿੱਥੋਂ, ਫਲਾਂ ਦੇ ਜਿਹੜੇ ਪੌਦੇ ਆ ਕਿੱਥੋਂ ਮਿਲਦੇ ਆ। ਮੈਂ ਇਸ ਸੰਬੰਧ ਵਿੱਚ ਪਹਿਲੀ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ, ਜਿੱਥੋਂ ਫਲਾਂ ਦੇ ਪੌਦੇ ਦੱਸੇ ਉੱਥੋਂ ਹੀ ਸਬਜ਼ੀਆਂ ਦੇ ਬੀਜ ਮਿਲਣੇ ਆ। ਇੱਕ ਵਾਰੀ ਫੇਰ ਦੱਸ ਦਿਆਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਬਾਗਬਾਨੀ ਵਿਭਾਗ ਪੰਜਾਬ ਦੀਆਂ ਨਰਸਰੀਆਂ ਤੇ ਜਾਂ ਫਿਰ ਜਿਹੜੀਆਂ ਸਾਡੇ ਕੋਲੇ ਖੇਤਰੀ ਖੋਜ ਕੇਂਦਰ ਨੇ ਯੂਨੀਵਰਸਿਟੀ ਦੇ ਜਾਂ ਫਲ ਖੋਜ ਕੇਂਦਰ ਨੇ, ਉਹਨਾਂ ਤੋਂ ਇਹ ਪੌਦੇ ਸਾਨੂੰ ਮਿਲ ਸਕਦੇ ਆ। ਸੋ ਉੱਥੋਂ ਲੈ ਕੇ ਜਲਦੀ ਜਲਦੀ ਲਾਓ। ਬਹੁਤ ਬਹੁਤ ਧੰਨਵਾਦ।